ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਵੀ ਪੰਜੀਰੀ ਕਿਵੇਂ ਬਣਾਉਣੀ ਹੈ। ਆਹ ਆਪਾਂ ਸੁੱਕਾ ਆਟਾ ਭੁੰਨਿਆ ਤੇ ਆਹ ਦੇਖੋ, ਕੜਾਹੀ ਦੇ ਵਿੱਚ ਹੁਣੇ ਭੁੰਨ ਕੇ ਹਟਿਆ ਨਾ। ਸੁੱਕਾ ਆਟਾ ਭੁੰਨਿਆ ਪਹਿਲਾਂ ਆਪਾਂ, ਹਨਾ। ਤੇ ਆਹ ਦੇਖੋ ਤੁਸੀਂ, ਇਹਦਾ ਰੰਗ ਥੋੜ੍ਹਾ ਜਿਹਾ ਬਰਾਊਨ ਹੋ ਗਿਆ। ਇਸ ਤਰ੍ਹਾਂ ਲੱਗਦਾ ਜਿਵੇਂ ਬੇਸਣ ਹੁੰਦਾ ਨਾ, ਹਲਕਾ ਜਿਹਾ ਪੀਲੇ ਰੰਗ ਦਾ ਹੋ ਗਿਆ ਨਾਲੇ ਤਾਂ, ਤੇ ਨਾਲੇ ਬਰਾਊਨ ਹੋ ਗਿਆ ਹਲਕਾ ਜਿਹਾ ਇਹ। ਤੇ ਆਹ ਆਪਾਂ ਜਿਹੜੀਆਂ ਦਵਾਈਆਂ ਨੇ, ਜੜੀਆਂ ਬੂਟੀਆਂ ਦੇ ਵਿੱਚ ਉਹ ਪਾਈਆਂ ਹਨਾ। ਇਹਦੇ ਵਿੱਚ ਕਾਜੂ ਹੈ ਤੇ ਬਦਾਮ ਨੇ, ਫੁੱਲ ਸੁਪਾਰੀ ਹੈ, ਆਪਣਾ ਕਮਰਕਸ, ਕਾਲੀ ਮਿਰਚ ਤੇ ਫੁੱਲ ਮਖਾਣਾ। ਆਹ ਚਿੱਟਾ ਪਾਊਡਰ ਜਿਹੜਾ ਫੁੱਲ ਮਖਾਣੇ ਦਾ, ਇਹਨੂੰ ਹਲਕਾ ਜਿਹਾ ਰੋਸਟ ਕਰਕੇ ਤੇ ਉਹਦਾ ਪਾਊਡਰ ਬਣਾਇਆ ਹਨਾ ਆਪਾਂ। ਤੇ ਆਹ ਜਿਹੜੀ ਹੈ ਇਹ ਬੁਰਾਦਾ ਹੈਗਾ ਜਿਹੜਾ, ਇਹ ਖੋਪੇ ਦਾ, ਠੀਕ ਹੈ ਜੀ। ਤੇ ਆਹ ਇਹ ਆਪਾਂ ਪਾਈ ਹੋਈ ਹੈ ਇਹਦੇ ਵਿੱਚ ਖਸਖਸ ਹੈ ਨਾ। ਇਹ ਖ ਇਹ ਹੈਗੀਆਂ ਛੋਟੀਆਂ ਇਲਾਚੀਆਂ, ਠੀਕ ਹੈ ਜੀ। ਇਹ ਹੈਗੀਆਂ ਛੋਟੀਆਂ ਦਾਖਾਂ ਤੇ ਆਹ ਦਾਖਾਂ ਦੇਖੋ ਹੈ ਨਾ, ਇਹ ਵੀ ਪਾਵਾਂਗੇ ਆਪਾਂ ਵਿੱਚ, ਪਰ ਇਹਨਾਂ ਨੂੰ ਘਿਓ ਦੇ ਨਾਲ ਪਾਵਾਂਗੇ ਨਾ। ਘਿਓ ਪਾਉਣ ਦਾ ਤਰੀਕਾ ਗਰਮ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ। ਤੇ ਆਟਾ ਆਪਾਂ ਬਰਾਊਨ ਕਰਕੇ ਉਸ ਤੋਂ ਬਾਅਦ ਇਹਨੂੰ ਛਾਣ ਲੈਣਾ, ਦੇਖੋ, ਠੀਕ ਹੈ। ਇਹਦੇ 'ਚ ਮਾੜਾ ਜਿਹੜਾ ਹੁੰਦਾ ਨਿਕਲ ਜੂਗਾ ਥੋੜ੍ਹਾ ਜਿਹਾ। ਆਹ ਦੇਖੋ, ਜਿਹੜਾ ਆਪਾਂ ਆਟਾ ਰੋਸਟ ਕੀਤਾ ਹੈ ਨਾ, ਤੇ ਆਹ ਦਵਾਈਆਂ ਇਹਨਾਂ ਨੂੰ ਆਪਾਂ ਵਿੱਚ ਰਲਾਉਣ ਲੱਗੇ ਹੁਣ। ਇਹਦੇ ਵਿੱਚ ਕਮਰ ਕਸ ਹੈ, ਸੌਂਫ ਹੈ, ਅਜਵਾਇਣ ਹੈ, ਕਾਲੀ ਮਿਰਚ ਹੈ, ਅਸ਼ਵਗੰਧਾ ਹੈ ਤੇ ਕਮਰ ਕਸ ਤੇ ਫੁੱਲ ਸੁਪਾਰੀ ਹੈ ਨਾ। ਤੇ ਆਹ ਬੁਰਾਦਾ, ਜਿਹਨੂੰ ਆਪਾਂ ਗੁੱਟ ਕਹਿ ਦਿੰਦੇ ਹਾਂ, ਖੋਪਾ। ਤੇ ਉਹ ਇਹ ਦਵਾਈਆਂ ਆਪਾਂ ਸਾਰੀਆਂ ਦੇਖੋ ਪਹਿਲਾਂ ਰੋਸਟ ਕਰਕੇ ਆਟੇ ਦੇ ਵਿੱਚ ਰਲਾ ਲੈਣੀ ਹੈ ਨਾ। ਇਹ ਆ ਗਈ ਜੀ ਖਸਖਸ, ਇਹ ਵੀ ਆਪਾਂ ਹਲਕੀ ਜੀ ਗ੍ਰਾਈਂਡ ਕੀਤੀ ਹੋਈ ਹੈ ਨਾ, ਖਸਖਸ ਆ ਗਈ। ਹੁਣ ਆਪਾਂ ਘਿਓ ਦੇ ਵਿੱਚ ਦੇਖਾਂ ਦੱਸਾਂਗੇ ਤੁਹਾਨੂੰ ਕਿਹੜੀ ਕਿਹੜੀ ਆਈਟਮ ਪਾਉਣੀ ਹੈ, ਉਹ ਰਹਿ ਗਿਆ ਪ੍ਰੋਸੈਸ ਅਜੇ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਬਾਅਦ ਦੇ ਵਿੱਚ। ਆਟਾ ਗਰਮ ਹੈ ਇਹ, ਤਾਂ ਕਰਕੇ ਕੜਛੀ ਨਾਲ ਰਲਾ ਰਹੇ ਆਪਾਂ ਹਨਾ। ਇਹ ਦੇਖੋ, ਫੁੱਲ ਫੁੱਲ ਕੇ ਪੂਰੀ ਇਹ ਮਤਲਬ ਕਿ ਵੱਡੇ ਵੱਡੀ ਹੋ ਗਈ ਹੈ ਨਾ। ਤੇ ਆਹ ਦੇਖੋ, ਇਸ ਤਰ੍ਹਾਂ ਦੀ ਹੈ ਇਹ। ਇਹਨੂੰ ਆਪਾਂ ਕੱਢ ਦਾਂਗੇ। ਲਓ ਜੀ, ਆਹ ਜਿਹੜੀ ਗੂੰਦ ਹੈ, ਇਸ ਤਰ੍ਹਾਂ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਫਿਰ ਇਹਨੂੰ ਆਪਾਂ ਕਰ ਦਾਂਗੇ ਗ੍ਰਾਈਂਡ। ਜ਼ਿਆਦਾ ਆਪਾਂ ਤੇ ਇਸ ਨੂੰ ਗ੍ਰਾਈਂਡ ਕਰਨ ਤੋਂ ਬਾਅਦ ਇਸ ਤਰ੍ਹਾਂ ਬਣ ਜੂਗੀ ਇਹ। ਗਰਮ ਹਲਕੀ ਹੈ ਜੇ, ਤੇ ਇਹਦੇ ਵਿੱਚ ਹੀ ਆਪਾਂ ਰਲਾਉਣੀ ਹੈ ਨਾ। ਲਓ ਜੀ, ਇਹ ਜਿਹੜੀ ਗੂੰਦ ਘਿਓ ਦੇ ਵਿੱਚ ਆਪਾਂ ਕਰੀ ਸੀ, ਦੇਖੋ ਕਿੰਨਾ ਹਨਾ ਇਹਦੇ ਵਿੱਚ ਘਿਓ ਸੀਗਾ, ਨਾਲੇ ਤਾਂ ਘਿਓ ਵਿੱਚ ਆ ਗਿਆ, ਨਾਲੇ ਇਹ ਬਰੀਕ ਹੋ ਗਈ ਹੈ ਨਾ ਬਿਲਕੁਲ। ਹੁਣ ਰਹਿ ਗਿਆ ਘਿਓ, ਹੁਣ ਆਪਾਂ ਘਿਓ ਪਾਵਾਂਗੇ ਇਹਦੇ ਵਿੱਚ, ਗਰਮ ਘਿਓ ਜਿਹੜਾ ਆਪਾਂ ਕੀਤਾ ਹੋਇਆ ਸੀਗਾ, ਠੀਕ ਹੈ। ਤੇ ਇਹ ਗਰਮ ਘਿਓ ਆ ਗਿਆ ਜੀ ਹੈ ਨਾ ਸਾਰੇ ਦੇ ਵਿੱਚ। ਹੁਣ ਇਹਨੂੰ ਆਪਾਂ ਕਰਾਂਗੇ ਮਿਕਸ। ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਮਿਕਸ ਕਰ ਲਓਗੇ ਤਾਂ ਜਿਹੜੀ ਆਪਣੀ ਪੰਜੀਰੀ ਆ ਤਿਆਰ ਆ ਖਾਣ ਵਾਸਤੇ ਹੈ ਨਾ, ਬਿਲਕੁਲ ਰੈਡੀ ਹੋ ਜਾਊਗੀ ਇਹ ਖਾਣ ਵਾਸਤੇ। ਸਾਰੀਆਂ ਦਵਾਈਆਂ ਪੈ ਗਈਆਂ, ਘਿਓ ਪੈ ਗਿਆ, ਦਾਖਾਂ ਵਿੱਚ ਆਪਾਂ ਸਿੱਟ ਦਿੱਤੀਆਂ ਨੇ, ਇਲਾਇਚੀ ਪਾਊਡਰ ਵੀ ਪਾ ਦਿੱਤਾ ਹੈ ਨਾ। ਅਤੇ ਹੁਣ ਇਹ ਰਲਾਉਣਾ ਬਸ, ਅਤੇ ਉਸ ਤੋਂ ਬਾਅਦ ਖਾਣ ਵਾਸਤੇ ਤਿਆਰ ਹੈ। ਲਓ ਜੀ, ਦੇਖੋ ਬਿਲਕੁਲ ਜਮਾਂ ਤਿਆਰ ਬਰ ਤਿਆਰ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ ਬਣ ਗਈ ਇਹ ਆਪਣੇ ਆਪ ਹੀ। ਹਲਕਾ ਜਿਹਾ ਇਹਦੇ 'ਚ ਭੁਰਭੁਰਾਪਨ ਤਾਂ ਹੈਗਾ ਹੈ ਨਾ, ਮਤਲਬ ਕਿ ਕਾਜੂ ਅਤੇ ਬਦਾਮ ਆ ਜਿਹੜੇ ਤੁਸੀਂ ਦੇਖ ਸਕਦੇ ਹੋ ਉਹੀ ਇਕੱਲੇ ਹੈ ਨਾ ਦਿਖਦੇ ਆ, ਬਾਕੀ ਜਿਹੜੀ ਦਵਾਈਆਂ ਵਗੈਰਾ ਪਾਈਆਂ ਨਾ ਆਪਾਂ ਦੂਜੀਆਂ, ਉਹ ਨਹੀਂ, ਮਤਲਬ ਕਿ ਇਹਦੇ 'ਚ ਮੂੰਹ 'ਚ ਨਹੀਂ ਆਊਗੀ ਆਪਣੇ, ਕੋਈ ਵੀ ਚੀਜ਼ ਰੜਕੂਗੀ ਨਹੀਂ। ਲਓ ਜੀ, ਖਾਣ ਵਾਸਤੇ ਹੁਣ ਤਿਆਰ ਹੈ। ਆਹ ਦੇਖੋ ਦੋਸਤੋ, ਇਸ ਤਰ੍ਹਾਂ ਤੁਸੀਂ ਨਾ ਇਹਦੀਆਂ ਪਿੰਨੀਆਂ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਜਦੋਂ ਆਪਾਂ ਪੰਜੀਰੀ ਰੱਖ ਦਿੰਦੇ ਨਾ ਇਸ ਤਰ੍ਹਾਂ ਤੋਂ ਜੰਮ ਜਾਂਦੀ ਹੈ ਅਤੇ ਖੁਰਚਣੀ ਮਤਲਬ ਕਿ ਕਈ ਵਾਰੀ ਔਖੀ ਲੱਗਦੀ ਹੈ ਨਾ ਆਪਾਂ ਨੂੰ, ਤਾਂ ਤੁਸੀਂ ਇਸ ਤਰ੍ਹਾਂ ਬਣਾ ਕੇ ਰੱਖ ਸਕਦੇ ਹੋ ਅਤੇ ਜਿਵੇਂ ਲੱਡੂ ਵਾਂਗੂ, ਅਤੇ ਇਹਨੂੰ ਭੋਰੋ ਅਤੇ ਗਰਮ ਕਰੋ ਅਤੇ ਖਾਓ ਹੈ ਨਾ। ਧੰਨਵਾਦ ਜੀ।